ਨਾ ਕਿ ਘੋੜੇ ਦੀ ਬਿਮਾਰੀ ਆ Colic, ਠੀਕ ਆ। ਕਿਸੇ ਬਿਮਾਰੀ ਕਰਕੇ Colic ਹੋ ਸਕਦਾ ਨੇ ਵੀ ਘੋੜਿਆਂ ਦੀ ਬਿਮਾਰੀ ਹੁੰਦੀ ਆ Colic, ਫਿਰ ਉਹਦਾ ਇਲਾਜ ਤਾਂ ਕੀ ਸਵਾਹ ਹੋਣਾ। ਉਹ ਕਹਿੰਦਾ ਐਸੀਡੋਸਿਸ ਗਾਵਾਂ ਮੱਝਾਂ ਦੀ ਬਿਮਾਰੀ ਆ, Colic ਘੋੜਿਆਂ ਦੀ ਬਿਮਾਰੀ ਆ। ਲਓ ਜੀ, ਇੰਨਾ ਕੁ ਕੰਮ ਹੋਇਆ ਵਾ ਘੋੜਿਆਂ ਤੇ। ਤੇ ਲੋੜ ਤੋਂ ਜ਼ਿਆਦਾ ਲੱਗੀ ਹੋਈ ਡ੍ਰਿਪ ਘੋੜੇ ਦੀ। ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ Colic ਬਾਰੇ। Colic ਕੀ ਹੁੰਦਾ ਤੇ ਕਿਵੇਂ ਟਰੀਟ ਕਰਨਾ ਚਾਹੀਦਾ, ਇਹਦੇ ਬਾਰੇ ਵੀ ਗੱਲਬਾਤ ਕਰ ਲਾਂਗੇ, ਹਨਾ। Colic ਕਿਸੇ ਵੀ ਤਰ੍ਹਾਂ ਦੀ ਐਬਡੋਮੀਨਲ ਪੇਨ ਨੂੰ Colic ਕਿਹਾ ਜਾਂਦਾ। ਪੇਟ ਦਾ ਬੰਨ ਪੈ ਜਾਣਾ, ਉਹ ਇੱਕ ਅਲੱਗ ਟਾਈਪ ਦੀ Colic ਆ। ਦੂਸਰਾ ਮਤਲਬ ਵੀ ਕੋਈ ਲੀਵਰ ਪੇਨ ਹੋਣਾ, ਕਿਡਨੀ ਪੇਨ ਹੋਣਾ, ਉਹ ਇੱਕ ਅਲੱਗ ਤਰ੍ਹਾਂ ਦੀ Colic ਆ, ਉਹਨੂੰ ਵੀ Colic ਕਹਾਂਗੇ। ਲਿੱਦ ਦੇ ਬੰਨ ਪੈਣ ਨੂੰ ਵੀ Colic ਕਹਾਂਗੇ। ਐਸੀਡੋਸਿਸ ਨਾਲ ਹੋਣ ਵਾਲੇ, ਮਤਲਬ ਤੇਜ਼ਾਬ ਬਣ ਕੇ ਹੋਣ ਵਾਲੇ ਦਰਦ ਨੂੰ ਵੀ ਆਪਾਂ Colic ਕਹਾਂਗੇ। ਮੋਕ ਲੱਗ ਕੇ ਹੋਣ ਵਾਲੇ ਦਰਦ ਨੂੰ, ਜਿਹੜੀ ਡਾਇਰੀਅਲ Colic ਆ, ਜਿਹੜੀ ਸਭ ਤੋਂ ਖਤਰਨਾਕ ਆ ਅੱਜ ਦੇ ਟਾਈਮ ਦੇ ਵਿੱਚ, ਜਿਹੜਾ ਬਹੁਤ ਸਾਰੇ ਘੋੜਿਆਂ ਦਾ ਨੁਕਸਾਨ ਹੋਇਆ ਉਹਦੇ ਕਰਕੇ ਹੋਇਆ। ਡਾਇਰੀਆ ਦੇਖੋ, ਸਮਝ ਲਓ ਇੱਕ ਡਾਇਰੀਆ ਕਿਸੇ ਵੀ ਬਿਮਾਰੀ ਦਾ ਨਾਮ ਨਹੀਂ ਹੈਗਾ। ਡਾਇਰੀਆ ਦੇ ਪਿੱਛੇ ਕਾਰਨ ਹੁੰਦਾ। ਕੋਈ ਲਿਵਰ ਕੰਮ ਛੱਡ ਗਿਆ, ਉਦੋਂ ਵੀ ਡਾਇਰੀਆ ਹੋ ਜਾਂਦਾ। ਕਿਸੇ ਇੰਜੈਕਸ਼ਨ ਨੇ ਲਿਵਰ ਤੇ ਬਹੁਤ ਬੈਡ ਇਫੈਕਟ ਕੀਤਾ, ਉਦੋਂ ਵੀ ਡਾਇਰੀਆ ਹੋ ਜਾਂਦਾ। ਕੋਈ ਇੰਡਾਈਜੈਸ਼ਨ ਹੋ ਗਈ, ਇੰਡਾਈਜੈਸ਼ਨ ਤੋਂ ਭਾਵ ਤੁਸੀਂ ਇੱਕਦਮ ਖਾਣਾ ਬਦਲਤਾ, ਉਦੋਂ ਵੀ ਡਾਇਰੀਆ ਹੋ ਜਾਂਦਾ। ਹਾਈ ਮੋਇਸਚਰ ਜਾਂ ਹਾਈ ਵਾਟਰ ਕੰਟੈਂਟ ਵਾਲੇ ਪੱਠੇ ਤੁਸੀਂ ਸ਼ੁਰੂ ਕਰਤੇ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਕੱਚਾ ਹਰਾ ਚਾਰਾ ਕਹਿ ਦਿੰਦੇ ਹਾਂ, ਉਦੋਂ ਵੀ ਡਾਇਰੀਆ ਹੋ ਜਾਂਦਾ। ਕੱਲੀ ਤੂੜੀ ਪਾਤੀ, ਕੱਲੀ ਤੂੜੀ ਉਹ ਲਿੱਦ ਦੇ ਵਿੱਚ ਪਾਣੀ ਦਾ ਕਾਰਨ ਬਣ ਜਾਂਦੀ ਹੈ, ਉਹਨੂੰ ਵੀ ਆਪਾਂ ਡਾਇਰੀਆ ਕਹਿੰਦੇ ਆ। ਕੋਈ ਮੇਜਰ ਡਿਸੀਜ਼ ਹੋ ਗਈ, ਕਿਡਨੀਆਂ ਖਰਾਬ ਹੋ ਗਈਆਂ ਜਾਂ ਕੁਝ ਵੀ ਹੋ ਗਿਆ, ਉਦੋਂ ਵੀ ਕਈ ਵਾਰ ਡਾਇਰੀਆ ਹੋ ਜਾਂਦਾ। ਲਗਭਗ ਤੁਸੀਂ ਦੇਖੋਗੇ ਜਿਹੜਾ ਬਹੁਤ ਸਾਰੇ ਜਾਨਵਰਾਂ ਦਾ ਨੁਕਸਾਨ ਹੋਇਆ, ਬਾਹਲਾ ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ, ਜਿਹੜੇ ਮੇਰੇ ਕੋਲੇ ਜਿਨ੍ਹਾਂ ਨੂੰ ਮੈਂ ਅਟੈਂਡ ਕਰਦਾ ਸੀ, ਬਾਬੇ ਸਰਬਜੀਤ ਵਾਲਾ ਘੋੜਾ ਕਰਾਮਾਤੀ 2, ਉਹਨੂੰ ਡਾਇਰੀਆ ਹੋਇਆ। ਇੰਨਾ ਸਵੀਅਰ ਡਾਇਰੀਆ ਸੀ, ਜਿਹੜਾ ਕੁਝ ਵੀ ਉਹਦੇ ਪਾਉਂਦੇ ਸੀ ਡਾਇਰੈਕਟ ਪਿੱਛੇ ਦੀ ਨਿਕਲਦਾ ਸੀਗਾ। ਉਹ ਫੂਡ ਪੁਆਇਜ਼ਨਿੰਗ ਲਾ ਲਓ ਜਾਂ ਪੁਆਇਜ਼ਨਿੰਗ ਲਾ ਲਓ, ਕਿਵੇਂ ਵੀ ਲਾ ਲਓ, ਹਨਾ। ਇਹ ਚੀਜ਼, ਇਹ ਡਾਇਰੀਆ ਹੁੰਦਾ ਜਿਹੜਾ, ਇਹਨੂੰ ਬਹੁਤ ਕੇਅਰਫੁਲੀ ਮਤਲਬ ਵੀ ਅਟੈਂਸ਼ਨ ਦੇਣ ਦੀ ਲੋੜ ਹੁੰਦੀ ਹੈ, ਬਹੁਤ ਕੇਅਰਫੁਲੀ ਟਰੀਟ ਕਰਨਾ ਪੈਂਦਾ। ਬਾਕੀ ਆਹ ਦਿਨਾਂ ਦੇ ਵਿੱਚ ਆਪਾਂ ਜਿੰਨੇ ਵੀ ਘੋੜੇ ਦੇਖੇ ਆ ਆਪਣੇ ਕੋਲੇ, ਲਗਭਗ ਸਾਰੇ ਠੀਕ ਨੇ, ਕਿਉਂਕਿ ਨਾ ਤਾਂ ਆਪਾਂ ਓਵਰ ਡ੍ਰਿਪ ਲਾਉਂਦੇ ਆ ਕਿਸੇ ਦੇ। ਤੇ ਦੂਸਰੀ ਗੱਲ ਇਹ ਵੀ ਦੱਸ ਦਿੰਦਾ ਮੈਂ, Colic ਦੇ ਵਿੱਚ ਜਿਹੜੀ ਡ੍ਰਿਪ ਆ, ਜੇ ਤੁਸੀਂ ਉਹਦਾ ਡਿਸੀਜਨ ਗਲਤ ਲੈ ਲਿਆ ਵੀ ਕਿਹੜੀ ਲੱਗਣੀ ਚਾਹੀਦੀ ਆ, ਤਾਂ ਉਹ ਫਾਇਦੇ ਦੀ ਬਜਾਏ ਨੁਕਸਾਨ ਕਰੂਗੀ। ਇਹ ਚੀਜ਼ ਹਮੇਸ਼ਾ ਨੋਟ ਰੱਖਿਓ।
ਜਦੋਂ Colic ਹੋ ਗਿਆ, ਠੀਕ ਆ, ਉਹ ਕਿਹੜੀ ਤਰ੍ਹਾਂ ਦਾ Colic ਆ, ਉਹਦੇ ਹਿਸਾਬ ਨਾਲ ਉਹਦੀ ਡਾਇਗਨੋਜ਼ ਤੋਂ ਬਾਅਦ ਇਹ ਚੀਜ਼ ਤੁਸੀਂ ਮੈਜ਼ਰ ਕਰ ਸਕਦੇ ਹੋ ਵੀ ਕਿਹੜੀ ਡ੍ਰਿਪ ਲੱਗਣੀ ਚਾਹੀਦੀ ਆ, ਤੇ ਲੋੜ ਤੋਂ ਜ਼ਿਆਦਾ ਲੱਗੀ ਹੋਈ ਡ੍ਰਿਪ ਘੋੜੇ ਦੀ, ਸਮਝ ਗਏ ਨਾ, ਉਹਦਾ ਕਾਰਨ ਬਣ ਜਾਂਦੀ ਆ, ਲੋੜ ਤੋਂ ਜ਼ਿਆਦਾ ਲੱਗੀ ਹੋਈ। ਦੇਖ ਲਿਓ ਤੁਸੀਂ, ਪਤਾ ਕਰ ਲਿਓ, ਬਹੁਤ ਵਾਰੀ ਦੇਖਿਆ ਵੀ ਹੋਣਾ। ਤੇ ਇਹ ਚੀਜ਼ਾਂ ਤੇ ਮੈਂ Colic ਤੇ ਬੋਲਦਾ ਰਹਿਣਾ, ਕਿਸੇ ਨੂੰ ਵੀ ਹੋ ਸਕਦਾ। ਉਹ ਕਹਿੰਦਾ ਐਸੀਡੋਸਿਸ ਗਾਵਾਂ ਮੱਝਾਂ ਦੀ ਬਿਮਾਰੀ ਆ, Colic ਘੋੜਿਆਂ ਦੀ ਬਿਮਾਰੀ ਆ। ਲਓ ਜੀ, ਇੰਨਾ ਕੁ ਕੰਮ ਹੋਇਆ ਵਾ ਘੋੜਿਆਂ ਤੇ, ਇੰਨੀ ਕੁ ਸਰਚ ਹੋਈ ਵੀ ਆ ਘੋੜਿਆਂ ਦੇ ਉੱਪਰ। Colic ਕਿਸੇ ਨੂੰ ਵੀ ਹੋ ਸਕਦਾ, ਤੁਹਾਡੇ ਵੀ ਪੇਟ ਦੇ ਵਿੱਚ ਪੇਨ ਆ, ਉਹਨੂੰ ਵੀ Colic ਕਿਹਾ ਜਾਂਦਾ। ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਕਿਸੇ ਵੀ ਐਬਡੋਮੀਨਲ ਪੇਨ ਨੂੰ Colic ਕਿਹਾ ਜਾਂਦਾ, ਨਾ ਕਿ ਘੋੜੇ ਦੀ ਬਿਮਾਰੀ ਆ Colic। ਠੀਕ ਆ, ਕਿਸੇ ਬਿਮਾਰੀ ਕਰਕੇ Colic ਹੋ ਸਕਦਾ, Colic ਖੁਦ ਦੇ ਵਿੱਚ ਕੋਈ ਬਿਮਾਰੀ ਨਹੀਂ ਹੈਗੀ, ਇਹ ਵੀ ਚੀਜ਼ ਸਮਝ ਲਓ। ਕਿਸੇ ਬਿਮਾਰੀ ਕਰਕੇ Colic ਹੋ ਸਕਦਾ, ਕੋਈ ਲਿਵਰ ਖਰਾਬ ਹੋ ਗਿਆ, ਕੋਈ ਕਿਡਨੀ ਦੀ ਪੇਨ ਹੋ ਗਈ ਜਾਂ ਐਸੀਡੋਸਿਸ ਹੋ ਗਿਆ, ਉਹਦੇ ਕਰਕੇ Colic ਹੋ ਸਕਦਾ। Colic ਘੋੜਿਆਂ ਦੀ ਬਿਮਾਰੀ ਨਹੀਂ ਹੈਗਾ, ਉਹ ਕਿਸੇ ਨੂੰ ਵੀ ਹੋ ਸਕਦਾ। ਇਹ ਚੀਜ਼ ਸਮਝਣ ਦੀ ਜ਼ਰੂਰਤ ਆ। ਫਿਰ ਮੈਂ ਦੇਖਿਆ ਵੀ ਐਡੇ ਐਡੇ ਬੜੇ ਬੰਦੇ ਜਦੋਂ ਉਹ ਚੀਜ਼ ਇਹ ਸਮਝਦੇ ਨੇ ਵੀ ਘੋੜਿਆਂ ਦੀ ਬਿਮਾਰੀ ਹੁੰਦੀ ਹੈ Colic, ਫਿਰ ਉਹਦਾ ਇਲਾਜ ਤਾਂ ਕੀ ਸਵਾਹ ਹੋਣਾ, ਹੈਨਾ? ਇਹ ਚੀਜ਼ ਆ। ਜਦੋਂ ਇਹ ਮਤਲਬ ਵੀ ਇੰਨੇ ਜ਼ਿੰਮੇਵਾਰ ਬੰਦੇ ਇਹ ਸਮਝਣ ਵੀ ਘੋੜਿਆਂ ਦੀ ਬਿਮਾਰੀ ਹੁੰਦੀ ਹੈ Colic, ਵੀ ਗਾਵਾਂ ਮੱਝਾਂ ਨੂੰ ਤਾਂ ਹੁੰਦਾ ਹੁੰਦਾ ਐਸੀਡੋਸਿਸ, ਵੀ ਗਾਵਾਂ ਮੱਝਾਂ ਦੀ ਬਿਮਾਰੀ ਨਹੀਂ ਹੁੰਦਾ Colic। ਉਹ ਭਾਈ ਸਾਹਿਬ, Colic ਕੋਈ ਬਿਮਾਰੀ ਨਹੀਂ, ਠੀਕ ਆ। Colic ਇੱਕ ਕੰਡੀਸ਼ਨ ਆ, ਕਿਸੇ ਵੀ ਤਰ੍ਹਾਂ ਦੇ ਐਬਡੋਮੀਨਲ ਪੇਨ ਨੂੰ Colic ਕਿਹਾ ਜਾਂਦਾ। ਇਹ Colic ਦੇ ਉੱਤੇ ਸਭ ਤੋਂ ਡੀਪ ਵੀਡੀਓ ਆ। ਠੀਕ ਹੈ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ, ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਧੰਨਵਾਦ।